ਕਾਕੇ ਜਨਾ ਕੀ ਕਬਜ਼ੁਰਗ ਦਾ ਬੈਟਰੀ ਆ ਰਖਾ ਲੈ ਜਾਂਦਾ ਕੋਣ ਵਾਲਾ ਮੈਂ ਨਹੀਂ ਆ ਬਸ ਇਹਨਾਂ ਦੁੱਖ ਤੁਨ ਲੈ ਜਾਂਦਾ ਉਹ ਤੋਰਾ ਬੋਰ ਦੁੱਖ ਪਾ ਦਿੰਦਾ ਸ਼ਸ਼ੀ ਗਾਲ ਜੀ ਮਿੰਦਰ ਸਿੰਘ ਦਾ ਘਰ ਆ ਜੀ ਤੋਹ ਜੀ ਮਿੰਦਰ ਸਿੰਘ ਲੈ ਮਿੰਦਰ ਸਿੰਘ ਜੀ ਭੇਜੋ ਭਾਜੀ ਮਿੰਦਰ ਸਿੰਘ ਜੀ ਆਪਣਾ ਨਾਮ ਹੈ ਮਿੰਦਰ ਸਿੰਘ ਆ ਤੜਕੋ ਰਹੀ ਰਾਏ ਮਰੇ ਸਾਈਨ ਕਰ ਦੋ ਪਰ ਕੋਈ ਰਾਏ ਕੀ ਨਾਮ ਆਪਣਾ ਤੁਸੀਂ ਮਿੰਦਰ ਸਿੰਘ ਕਿ ਨਾ ਮਿੰਦਰ ਸਿੰਘ ਆਧਾਰ ਕੜਾਗਾ ਜੀ ਹਾਂਜੀ ਦਿਓ ਮਨੀਓ ਵੀ ਇੱਥੇ ਗੱਤ ਕਰ ਦੋ ਕਰ ਦਿਓ ਇੱਥੇ ਆਧਾਰ ਕਰ ਦਿਓ ਹਾਂਜੀ ਧਿਆਨ ਦਿਓ ਠੀਕ ਆਧਾਰ ਕਰ ਦਿਓ ਦਿਓ ਕੋਈ ਮਿੰਦਰ ਸਿੰਘ ਜੀ ਠੀਕ ਆ ਲੋ ਆ ਤੁਹਾਡਾ ਕੋਰ ਜਰਜ ਤੇ ਠੀਕ ਹੈ ਜੀ ਆਧਾਰ ਕਾਰਡ ਦਿਓ ਦੇਖ ਦਾਰ ਕਾਲਿਆ ਉਹ ਥੋੜਾ ਕਹਿੰਦੇ ਨਹੀਂ ਨਹੀਂ ਬਸ ਉਹ ਥੋੜਾ ਥਿਖਣੀ ਆਪਾ ਥੋੜਾ ਹੀ ਨਹੀਂ ਹਾਂਜੀ ਹਾਂਜੀ ਲੈ ਲਵਾਇਆ ਜੀ ਇਹਦੇ ਪਾਜੀ ਆਇਆ ਵਾ ਨਿਰਵਾਇ ਸਿੰਘ ਤੋਂ ਆਇਆ ਜੀ ਜੀ ਹਾਂਜੀ ਜਾਂਦੇ ਪਾਪਾ ਜੀ ਕਿਸੇ ਨਹੀਂ ਨਿਰਵਾਇ ਸਿੰਘ ਬਲੀ ਨੇ ਵੀ ਨੇਤ ਕਹੇ ਜਾਂ ਤੁਹਾਡੇ ਪਾਸੇ ਆਧਾਰ ਕਾਰਡ ਦੇ ਦਿਓ ਇਹ ਨਹੀਂ ਮਿਲ ਗਈ ਜੀ ਐਸੇ ਆ ਗਏ ਧੰਨ ਗੁਰੂ ਰਾਮਦਾਸ ਆਏ ਆ ਉਹ ਤਾਂ ਗੁਰੂ ਆਏ ਉਹਨਾਂ ਨੇ ਜੀ ਦਿਆ ਦੇਵੇ ਤੁਹਾਡੀ ਗੱਡੀ ਚੋਂ ਰਿਉ ਇਹ ਤੋਂ ਤੁਹਾਡੀ ਹਾਂ ਅੱਗੇ ਅੱਛਾ ਅੱਛਾ ਜੀ ਇਹਨਾਂ ਦੇ ਦੋ ਬੱਚੇ ਮੰਨ ਪਤਸ਼ਾਹ ਜੀ ਦੇ ਭੈਣ ਉਹ ਤੇ ਅੱਛਾ ਤੇ ਇਹ ਫਿਰ ਕਿਸੇ ਨੇ ਤੁਹਾਨੂੰ ਮਾਇਆਤ ਭੇਜੀ ਆ ਵੀਰ ਜੀ ਪਤਾ ਨਹੀਂ ਕੋਣ ਆ ਤੁਸੀਂ ਜਾਂਦੇ ਉਹਨਾਂ ਨੂੰ ਤੁਸੀਂ ਕਿਹਾ ਹੋਣਾ ਕਿਸੇ ਨੂੰ ਅੱਛਾ ਜੀ ਵੀਡੀਓ ਪਾਈ ਹੈ ਨਾ ਅੱਛਾ ਜੀ ਉਹ ਫਿਰ ਕੋਰੀਅਰ ਕੀਤਾ ਉਹਨੇ ਆਪ ਨਹੀਂ ਆਇਆ ਉਹ ਤੁਹਾਨੂੰ ਭੇਜਤੀ ਗੁਰਮੁਖ ਦਸ ਪਾਸ਼ਾ ਦੇ ਹੁਕਮ ਅੱਚ ਕੀ ਨਾ ਪੁੱਤਾ ਬਣਾ ਹੈ ਪਿੰਚ ਕਿੰਝ ਨਾ ਵੈਰੀ ਗੁੱਡ ਠੀਕ ਆ ਠੀਕ ਆ ਠੀਕ ਆ ਤੇ ਇੱਕ ਤੁਹਾਡੀ ਗੱਡੀ ਚੁੱਕ ਕੇ ਇੱਕ ਲੱਗੀ ਸੀ ਕੋਈ ਹਾਂ ਠੀਕ ਐ ਤੇ ਫਿਰ ਤੁਸੀਂ ਵੀਡੀਓ ਪਾਈ ਹੋਣੀ ਆ ਹਾਂ ਤੇ ਉਹ ਵੀਡੀਓ ਵੇਖ ਕੇ ਫਿਰ ਤੁਹਾਨੂੰ ਉਹਨਾਂ ਨੇ ਮਾਇਆ ਭੇਜਦੀ ਆ ਠੀਕ ਐ ਮਦਦ ਕਰਨ ਵਾਲੀ ਠੀਕ ਐ ਕਹਿੰਦੇ ਤੇਰਾ ਕੀ ਨਾਮ ਹੈ ਤੇਰਾ ਕੀ ਨਾਮ ਪੈਣੇ ਤੇਰਾ ਕੀ ਨਾਮ ਆ ਚਲੋ ਧੰਨ ਗੁਰਦਾਸ ਹਾਂ ਤਾਂ ਲੱਗਦਾ ਠੀਕ ਐ ਠੀਕ ਐ ਪੈਣੇ ਠੀਕ ਐ ਦੁਨੀਆ ਨੇ ਕੋਈ ਵੀ ਕੰਮ ਨਹੀਂ ਕਰਦੇ ਤੇ ਤੁਸੀਂ ਕੰਮ ਕਰਦੇ ਸੀ ਤੇ ਤੁਹਾਡਾ ਕੀ ਲੱਗੇ ਚੁੱਕੇ ਹੈ ਠੀਕ ਐ ਮੇਰੇ ਬੰਦ ਜੀ ਤਾਂ ਤੁਸੀਂ ਵੀਡੀਓ ਪਾਈ ਹੋਣੀ ਹੈ ਨਾ ਕਿੰਨੇ ਦਿਨ ਹੋ ਗਏ ਰੋਟੀ ਨਹੀਂ ਖਾਦੀ ਕਿਤਨਾ 6 ਦਿਨ ਹੋ ਗਿਆ ਵਾਹਿਗੁਰੂ ਕਿਸੇ ਨੇ ਹੈਲਪ ਨਹੀਂ ਕੀਤੀ ਕੋਈ ਵਾਹਿਗੁਰੂ ਵਾਹਿਗੁਰੂ ਮਾਂ ਕਹੇਗਾ ਜੀ ਗੁਰੂ ਮਾਰੇ ਨੇ ਕਰਤੀ ਜੀ ਤੁਹਾਡੀ ਦੇਖੋ ਕਿੰਨੀ ਕਿੰਨੀ ਮੈਂ ਭੇਜਦੀ ਕਿਸੇ ਨੇ ਦੇਖੋ ਇਹ ਤੋਂ ਵੱਡਾ ਹੋਰ ਕੀ ਹੋ ਸਕਦਾ ਸ਼ੁਕਰ ਹੈ ਗੁਰੂ ਭਲਾ ਕਰੇਗਾ ਕਿੰਨੇ 10000 ਰੁਪਏ ਜੀ 50000 ਰੁਪਏ ਬਾਬਾ ਜੀ ਤੁਹਾਡੀ ਗੱਡੀ ਆ ਜਣੀ ਹੈ ਤੁਹਾਡੀ ਗੱਡੀ ਆ ਜਣੀ ਨਹੀਂ ਅਸੀਸ ਸਾਹਿਬ ਗੱਡੀ ਆ ਜਣੀ ਗੱਡੀ ਆ ਜਣੀ ਹੋਣ ਤੁਸੀਂ ਉਹ ਖਬਰਾਂ ਹੈ ਨਾ ਦੇਖੋ ਦੇਣ ਵਾਲੇ ਵੀ ਦੇ ਤਾ ਮਾਰੇ ਹੀ ਨਹੀਂ ਟੈਨਸ਼ਨ ਨਹੀਂ ਫੋਣ ਤੇਰੀ ਟੈਨਸ਼ਨ ਦੂਰ ਹੋ ਗਈ ਨਾ ਸਿੰਘ ਜੀ ਤੇ ਨਹੀਂ ਖਾਦੀ ਚਾਰ ਪੰਜ ਦਿਨ ਹੋਏ ਨੇ ਅੱਛਾ ਜੀ ਰੋਟੀ ਨਹੀਂ ਖਾਦੀ ਚਾਰ ਪੰਜ ਦਿਨ ਹੋ ਗਏ ਆ ਅੱਛਾ ਇਹ ਤਮਾਤਾ ਜੀ ਆ ਵਾਈ ਕਰੂ ਵਾਈ ਕਰੂ ਇਹਨਾਂ ਦਾ ਪ੍ਰੈਸ਼ਰ ਵੀ ਹੋਇਆ ਹੁਣ ਕਿ ਤੋੜੇ ਪੈਸੇ ਸਾਹਮਣੇ ਮੈਨੂੰ ਆਧਾਰ ਕਰ ਦੇ ਦਿਓ ਤੁਸੀਂ ਇਹਨੇ ਮੈਂ ਜਾਵਾਂ ਅਹੀ ਹੈ ਨਾ ਠੀਕ ਹੈ ਜੀ